ਸਤਿ ਸ਼੍ਰੀ ਅਕਾਲ। ਅੱਜ ਅਸੀਂ ਅਜੇ ਭਾਰਦਵਾਜ ਜੀ ਨੂੰ, ਸੀਨੀਅਰ ਜਰਨਲਿਸਟ ਹੈ, ਨਿਯੋਤਾ ਦਿੱਤਾ ਹੈ। ਗੱਲ ਕਰਨ ਦਾ ਸਿਰਫ ਮਕਸਦ ਇੱਕੋ ਹੀ ਹੈ ਵੀ ਜਿਹੜਾ punjab ਨੇ ਕੱਲ ਅਸੀਂ 2-3 ਦਿਨਾਂ ਤੋਂ ਪੜ੍ਹ ਰਹੇ ਹਾਂ, ਮੁੱਖ ਮੰਤਰੀ ਦੀ ਸਟੇਟਮੈਂਟ ਵੀ ਪੜ੍ਹ ਰਹੇ ਹਾਂ ਵੀ ਜਿਹੜਾ hariyana ਨੂੰ ਪਾਣੀ ਜਾਣਾ ਹੈ, ਫਾਲਤੂ ਪਾਣੀ ਜਾਣਾ ਹੈ ਜਾਂ ਘੱਟ ਪਾਣੀ ਜਾਣਾ ਹੈ, ਉਸ ਨੂੰ ਅਸੀਂ ਨਹੀਂ ਜਾਣ ਦੇਵਾਂਗੇ। ਫਿਰ all India all party meeting ਵੀ ਹੋਈ ਹੈ, punjab ਦੇ ਸਾਰੀਆਂ ਪਾਰਟੀਆਂ ਨੇ ਕਿਹਾ, ਚਾਹੇ ਉਹ ਅਕਾਲੀ ਦਲ ਹੋਵੇ ਚਾਹੇ ਬੀਜੇਪੀ ਹੋਵੇ punjab ਦੀ, ਵੀ ਅਸੀਂ ਜਿਹੜਾ ਐਕਸੈਸ ਵਾਟਰ ਹੈ ਉਹ ਨਹੀਂ ਜਾਣ ਦੇਵਾਂਗੇ। ਪਰੰਤੂ ਇਹ ਸਾਰੀ ਜਿਹੜੀ ਕੰਟਰੋਵਰਸੀ ਹੈ ਕੀ ਪਾਣੀ ਦੀ, ਇਹ ਸੀਨੀਅਰ ਜਰਨਲਿਸਟ ਸਾਡੇ ਵਿੱਚ ਹੈਗੇ ਅਜੇ ਭਾਰਦਵਾਜ ਜੀ। ਅਜੇ ਭਾਰਦਵਾਜ ਜੀ, ਜਿਹੜੀ ਇਹ ਕੰਟਰੋਵਰਸੀ ਹੈ ਇਹਦਾ ਓਰੀਜਨ ਕੀ ਹੈ ਔਰ ਹੈ ਕੀ, ਇਹ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ।
ਪਹਿਲਾਂ ਤੇ thank you, ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਮੈਨੂੰ ਆਪਣੇ ਚੈਨਲ ਤੇ ਬੁਲਾਇਆ। ਤੇ ਦੂਸਰਾ ਹੈ ਕਿ ਇਹ ਜਿਹੜੀ ਕੰਟਰੋਵਰਸੀ ਚੱਲ ਰਹੀ ਹੈ, ਇੱਕ ਬੇਸਿਕ ਗੱਲ ਇਹਦੇ ਚ ਆਪਾਂ ਨੂੰ ਇਹ ਸਾਰਿਆਂ ਨੂੰ ਸਮਝ ਲੈਣੀ ਚਾਹੀਦੀ ਹੈ। ਮੈਂ ਸਾਰੇ ਦਰਸ਼ਕਾਂ ਨੂੰ ਵੀ ਨਿਵੇਦਨ ਕਰਾਂਗਾ ਕਿ ਇਹ SYL ਨਾਲ ਰਿਲੇਟਡ ਕੰਟਰੋਵਰਸੀ ਨਹੀਂ ਹੈਗੀ। ਇਹਦਾ ਜਿਹੜਾ ਸਾਡਾ ਟ੍ਰੈਡੀਸ਼ਨਲੀ punjab hariyana ਦਾ ਇੱਕ ਪੁਰਾਣਾ ਮੁੱਦਾ ਚੱਲਿਆ ਆ ਰਿਹਾ ਹੈ ਰਿਵਰ ਵਾਟਰਸ ਨੂੰ ਲੈ ਕੇ, ਜਿਹਨੂੰ ਆਪਾਂ ਕਾਮਨ SYL ਭਾਸ਼ਾ ਚ ਕਹਿ ਦਿੰਦੇ ਆ, ਇਹ ਉਹਦੇ ਨਾਲ ਰਿਲੇਟਡ ਨਹੀਂ ਹੈਗਾ।
ਨਹੀਂ, ਠੀਕ ਹੈ।
ਇਹ ਮੁੱਦਾ ਸਿਰਫ ਇੰਨਾ ਕੁ ਮੁੱਦਾ ਹੈਗਾ ਕਿ ਪਾਣੀ ਜਿਹੜਾ ਜਾਂਦਾ ਹੈਗਾ hariyana ਨੂੰ, ਰਾਜਸਥਾਨ ਨੂੰ, ਦਿੱਲੀ ਨੂੰ for consumption purposes, drinking water ਦੇ ਨਾਂ ਤੇ, ਇਰੀਗੇਸ਼ਨ ਚ ਨਹੀਂ ਯੂਜ਼ ਹੁੰਦਾ ਹੈ ਇਹ ਸਾਰਾ, ਉਸ ਕਰਕੇ ਹੈ, ਡਰਿੰਕਿੰਗ ਵਾਟਰ ਲਈ ਹੈ।
ਓਕੇ।
ਤੇ ਡਰਿੰਕਿੰਗ ਵਾਟਰ ਦਾ ਇੱਕ hariyana ਚ ਸਡਨਲੀ ਕ੍ਰਾਈਸਿਸ ਪੈਦਾ ਹੋ ਗਿਆ, ਕਿਉਂਕਿ ਨਾਰਮਲ ਜਿਹੜੀ ਫਲੋ ਚੱਲ ਰਹੀ ਸੀ ਉਹ ਥੋੜੀ ਘਟ ਗਈ, ਤੇ hariyana ਨੇ ਫਿਰ ਥੋੜਾ ਹਿਊ ਐਂਡ ਕਰਾਈ ਰੇਸ ਕੀਤਾ। ਉਹ ਤੋਂ ਬਾਅਦ ਫਿਰ BBMB ਨੇ ਜੰਪ ਇਨ ਕੀਤਾ, ਤੇ ਉਹ ਤੋਂ ਬਾਅਦ BBMB ਨੇ ਮੀਟਿੰਗ ਵੀ ਲਈ, ਤੇ ਉਹਦੇ ਵਿੱਚ ਫੈਸਲਾ ਕੀਤਾ ਗਿਆ ਕਿ ਇਹ ਪਾਣੀ ਜਿਹੜਾ ਹੈਗਾ punjab ਨੂੰ ਰਿਲੀਜ਼ ਕਰਨਾ ਚਾਹੀਦਾ ਹੈਗਾ ਔਨ ਹਿਊਮੈਨੀਟੇਰੀਅਨ ਗਰਾਊਂਡਸ, ਕਿਉਂਕਿ ਉੱਥੇ ਹੁਣ hariyana ਦੇ ਵਿੱਚ ਵੀ 6 ਜਾਂ 7 ਜ਼ਿਲ੍ਹੇ ਨੇ ਜਿੱਥੇ ਪਾਣੀ ਦੀ ਕਿੱਲਤ ਪੈ ਰਹੀ ਹੈ, ਸਰਸਾ, ਫਤਿਹਾਬਾਦ ਤੇ ਹੋਰ ਅੱਗੇ ਦੇ ਜਿਹੜੇ ਐਂਡ ਦੇ ਜਿਹੜੇ ਜਿੰਨੇ ਵੀ ਜ਼ਿਲ੍ਹੇ ਪੈਂਦੇ, ਹਿਸਾਰ ਦਾ ਵੀ ਕੁਝ ਹਿੱਸਾ ਹੈ।
ਹਿਸਾਰ ਹਿਸਾਰ, ਫਰੀਦਾਬਾਦ।
ਹਾਂਜੀ। ਤੋ ਇਸ ਕਰਕੇ ਸਾਰੀ ਕੰਟਰੋਵਰਸੀ ਸ਼ੁਰੂ ਹੋਈ ਹੈ। ਤੇ ਇਹਦਾ ਜਿਹੜਾ ਕੰਟਰੋਵਰਸੀ ਦਾ ਕਾਰਨ ਹੈ ਉਹ ਇੰਨਾ ਕੁ ਹੈ ਕਿ hariyana ਨੂੰ 4000 ਕਿਊਸਿਕ ਹਰ ਰੋਜ਼ ਦਾ ਮਿਲ ਰਿਹਾ ਸੀ ਆਲਰੇਡੀ। hariyana 'ਚ ਜਦੋਂ ਲੱਗਿਆ ਵੀ hariyana ਨੂੰ ਕ੍ਰਾਈਸਿਸ ਆ ਰਿਹਾ ਹੈ ਕੁਝ ਜ਼ਿਲ੍ਹਿਆਂ ਦੇ ਵਿੱਚ, ਤੇ hariyana ਨੇ ਡਿਮਾਂਡ ਰੱਖੀ punjab ਨੂੰ ਕਿ ਤੁਸੀਂ ਥੋੜਾ ਜਿਹਾ ਪਾਣੀ ਜ਼ਿਆਦਾ ਰਿਲੀਜ਼ ਕਰ ਦਿਓ ਤੇ ਉਹ ਸਾਨੂੰ ਫਿਰ ਹੈਲਪ ਕਰ ਦੇਗਾ, ਅਸੀਂ ਜਿੱਥੇ ਪੀਣ ਦੇ ਪਾਣੀ ਦੀ ਥੋੜ ਚੱਲ ਰਹੀ ਹੈ, ਕਮੀ ਚੱਲ ਰਹੀ ਹੈ, ਉਹ ਅਸੀਂ ਮੀਟ ਕਰ ਸਕਦੇ। ਤੇ punjab ਨੇ ਇੱਕਦਮ ਸਟੈਂਡ ਲੈ ਲਿਆ ਕਿ ਅਸੀਂ ਐਕਸਟਰਾ ਪਾਣੀ ਨਹੀਂ ਦੇਣਾ। ਉਹਦੇ ਪਿੱਛੇ ਇੱਕ ਹੋਰ ਟੈਕਨੀਕਲ ਕਾਰਨ ਇਹ ਵੀ ਹੈਗਾ ਜੋ punjab ਦਾ ਕਹਿਣਾ ਹੈ ਕਿ hariyana ਦਾ ਜਿੰਨਾ ਪਾਣੀ ਦਾ ਸ਼ੇਅਰ ਸੀਗਾ, ਉਹਨਾਂ ਨੇ ਮਾਰਚ ਜਿਹੜੀ ਲਾਸਟ ਮਾਰਚ ਗਈ ਹੈ ਉਦੋਂ ਤੱਕ ਯੂਜ਼ ਕਰ ਲਿਆ ਸੀਗਾ।
ਓਕੇ।
ਹੁਣ April ਮਈ ਦਾ ਜਿਹੜਾ ਪ੍ਰੋਬਲਮ ਆਈ ਹੈ ਕਿ April ਚ ਵੀ ਜ਼ਿਆਦਾ hariyana ਮੰਗ ਰਿਹਾ ਹੈ। ਇਹ ਸਾਰਾ ਜਿਹੜਾ ਇਸ ਸਿਲਸਿਲਾ ਜਿਹੜਾ ਨਾ ਇਸ ਕੰਟਰੋਵਰਸੀ ਤੋਂ ਸ਼ੁਰੂ ਹੋਇਆ। ਉਹ ਤੋਂ ਬਾਅਦ ਫਿਰ 27 ਅਪ੍ਰੈਲ ਨੂੰ BBMB ਵੱਲੋਂ ਇੱਕ ਨੋਟਿਸ ਗਿਆ punjab ਨੂੰ ਮੀਟਿੰਗ ਲਈ। ਉਹ ਤੋਂ ਬਾਅਦ ਇੱਕ ਮੀਟਿੰਗ ਹੋਈ, ਉਸ ਮੀਟਿੰਗ 'ਚ punjab ਦੇ ਨੁਮਾਇੰਦੇ ਵੀ ਸੀਗੇ, hariyana ਦੇ ਨੁਮਾਇੰਦੇ ਵੀ ਸੀਗੇ, ਰਾਜਸਥਾਨ ਦੇ ਵੀ ਸੀਗੇ, ਦਿੱਲੀ ਦੇ ਵੀ ਸੀਗੇ। ਤੇ ਉਹਨਾਂ ਸਾਰਿਆਂ ਦਾ ਕਹਿਣਾ ਇਹ ਸੀ ਕਿ punjab ਨੂੰ ਪਾਣੀ ਰਿਲੀਜ਼ ਕਰਨਾ ਚਾਹੀਦਾ ਹੈ, ਕਿਉਂਕਿ ਉਸ ਪਾਣੀ ਦਾ ਕੁਝ ਹਿੱਸਾ ਦਿੱਲੀ ਵੀ ਜਾਂਦਾ ਹੈ, ਕੁਝ ਹਿੱਸਾ ਰਾਜਸਥਾਨ ਵੀ ਜਾਂਦਾ ਹੈ, ਉਹ ਸਿਰਫ hariyana ਇਸਤੇਮਾਲ ਨਹੀਂ ਕਰਦਾ। ਲੇਕਿਨ punjab ਨੇ ਸਟੈਂਡ ਲਿਆ ਕਿ ਨਹੀਂ, hariyana ਨੇ ਕਿਉਂਕਿ ਆਪਣਾ ਸ਼ੇਅਰ ਯੂਜ਼ ਕਰ ਲਿਆ, ਅਸੀਂ ਹੁਣ ਐਕਸਟਰਾ ਵਾਟਰ ਨਹੀਂ ਦਿਆਂਗੇ।
ਠੀਕ ਹੈ,
ਤੇ ਇਹ ਤੋਂ ਬਾਅਦ hariyana ਨੇ ਜਿਹੜਾ ਹੁਣ ਸਟੈਂਡ ਆਪਣਾ ਆਲ ਪਾਰਟੀ ਮੀਟਿੰਗ ਲਈ ਉਹਨਾਂ hariyana ਦੇ nayab Singh saini ਜਿਹੜੇ ਚੀਫ ਮਿਨਿਸਟਰ ਸਾਹਿਬ ਨੇ, ਉਹਦੇ 'ਚ ਉਹਨਾਂ ਨੇ ਕਲੀਅਰ ਕੀਤਾ ਹੈ ਕਿ ਸਾਨੂੰ ਆਲਰੇਡੀ ਪਿਛਲੇ 2-3 ਸਾਲਾਂ ਤੋਂ 9000 ਕਿਊਸਿਕ ਵਾਟਰ ਮਿਲ ਰਿਹਾ ਸੀਗਾ, ਇਸ ਵੇਲੇ ਸਾਨੂੰ ਮਿਲ ਰਿਹਾ 4000 ਕਿਊਸਿਕ ਵਾਟਰ, ਤੇ ਸਾਨੂੰ ਥੋੜਾ ਜਿਹਾ ਜਿਹੜਾ ਪਹਿਲਾਂ ਮਿਲਦਾ ਰਿਹਾ 3 ਸਾਲਾਂ 'ਚ ਉਹ ਵੀ ਮਿਲਣਾ ਚਾਹੀਦਾ।
ਠੀਕ ਠੀਕ ਹੈ,
ਉਹ ਇਹ ਸਾਰੀ ਚੀਜ਼ ਜਿਹੜੀ ਹੈਗੀ ਹੈ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਇੱਕ ਰਾਜਨੀਤਿਕ ਪੋਲੀਟੀਕਲ ਐਂਗਲ ਲੈ ਬੈਠੀ ਹੈ। ਹਾਲਾਂਕਿ ਪਾਣੀ ਦਾ ਮਸਲਾ ਇਹ ਪਿਛਲੇ ਕਈ ਸਾਲਾਂ ਤੋਂ ਬੜਾ ਸਮੂਥਲੀ ਚੱਲਦਾ ਰਿਹਾ। ਅੱਜ ਮੈਂ ਕਿਸੇ ਚੀਫ ਇੰਜੀਨੀਅਰ ਸਾਹਿਬ ਪੁਰਾਣੇ ਨੇ, ਉਹਨਾਂ ਨਾਲ ਵੀ ਗੱਲ ਕਰ ਰਿਹਾ ਸੀ ਕੱਲ, ਉਹਨਾਂ ਨੇ ਵੀ ਕਿਹਾ ਵੀ ਇਹ ਮਸਲਾ ਛੋਟਾ ਜਿਹਾ ਹੀ ਹੁੰਦਾ ਹੈ, ਕਿਉਂਕਿ ਇਹ ਮਸਲਾ ਸਿਰਫ ਮਈ 21 ਤੱਕ ਹੈ।
ਓਕੇ।
ਮਈ 21 ਤੋਂ ਦੁਬਾਰਾ ਕੈਲੰਡਰ ਬਣੇਗਾ, ਦੁਬਾਰਾ ਵਾਟਰ ਫਲੋ ਡਿਸਾਈਡ ਹੋ ਜਾਏਗਾ। ਇਹ ਸਿਰਫ 10-15 ਦਿਨ ਦਾ ਮਤਲਬ ਸਾਰਾ ਪ੍ਰੋਬਲਮ ਸੀਗੀ। ਤੇ ਉਹਦੇ ਵਿੱਚ ਤਾਂ ਹੀ BBMB ਵੱਲੋਂ ਵੀ ਜਿਹੜਾ ਯੂਨੀਅਨ ਹੋਮ ਸੈਕਟਰੀ ਵੱਲੋਂ ਵੀ ਇੱਕ ਆਰਡਰ ਆਇਆ, ਯੂਨੀਅਨ ਹੋਮ ਸੈਕਟਰੀ ਨੇ ਵੀ ਇੰਟਰਫੇਅਰ ਕੀਤਾ ਇਹਦੇ ਵਿੱਚ, ਉਹਨਾਂ ਨਾਲ ਵੀ ਇੱਕ ਆਰਡਰ ਆਇਆ, BBMB ਨੇ ਉਹਨੂੰ ਫਰਦਰ ਪਰਸਿਊ ਕੀਤਾ ਕਿ 8 ਦਿਨ ਲਈ ਤੁਸੀਂ 450 ਕਿਊਸਿਕ, 4500, ਸੌਰੀ 4500 ਕਿਊਸਿਕ ਐਕਸਟਰਾ ਰਿਲੀਜ਼ ਕਰ ਦਿਓ ਤਾਂ ਕਿ ਉਹਨਾਂ ਦਾ ਕੰਮ ਚੱਲ ਜਾਏ।
4,500।
ਸੋ ਇਸ ਤਰ੍ਹਾਂ ਦੀ ਕੰਟਰੋਵਰਸੀ ਹੈਗੀ ਹੈ ਜਿਹੜੀ ਬੜੀ ਮੰਦਭਾਗੀ ਹੈਗੀ ਹੈ। ਖਾਮਖਾ ਇਹ ਪੋਲੀਟੀਕਲ ਰੰਗਤ ਲੈ ਰਹੀ ਹੈ। ਪਹਿਲਾਂ ਹੀ ਕਦੇ ਇਸ ਤਰ੍ਹਾਂ ਦਾ ਮਸਲਾ ਉੱਠਿਆ ਨਹੀਂ। ਪਿਛਲੇ ਕਈ ਸਾਲਾਂ ਤੋਂ ਬੜਾ ਸਮੂਥਲੀ ਜਿਹੜਾ ਹੁੰਦਾ ਸੀ, ਚੀਫ ਇੰਜੀਨੀਅਰ ਦੇ ਲੈਵਲ ਤੇ ਮੈਟਰ ਸੌਰਟ ਆਊਟ ਹੋ ਜਾਂਦਾ ਸੀ, ਜਾਂ BBMB ਦੇ ਜਿਹੜੇ ਮੈਂਬਰਸ ਹੁੰਦੇ ਸੀਗੇ, ਮੈਂਬਰ ਪਾਵਰ, ਮੈਂਬਰ ਇਰੀਗੇਸ਼ਨ, ਉਹ ਆਪਸ ਵਿੱਚ ਸੌਰਟ ਆਊਟ ਕਰ ਲੈਂਦੇ ਸੀਗੇ।
ਕੰਮ ਹੋ ਜਾਂਦਾ,
ਇਹ ਬੈਕਗ੍ਰਾਉਂਡ
ਮਤਲਬ ਕਿ ਜਿਹੜੀ ਬੈਕਗ੍ਰਾਉਂਡ ਤੁਸੀਂ ਦੱਸੀ ਹੈ, it means ਜਿਹੜੀ ਪੋਲੀਟੀਕਲੀ ਇੰਟਰਫੇਰੈਂਸ ਹੋ ਰਹੀ ਹੈ ਦੋਨੋਂ ਜਿਹੜੇ ਅੱਜ ਬਲਕਿ punjab ਵਿਧਾਨ ਸਭਾ ਦਾ ਸੱਤਰ ਵੀ ਪਾਣੀ ਦੇ ਉੱਪਰ ਚੱਲਣ ਵਾਲਾ ਹੈ, ਇੱਕ ਐਸੀ ਅੱਜ ਅਖਬਾਰਾਂ ਦੇ ਵਿੱਚ ਖਬਰ ਹੈ। ਕਿਆ ਇਹ ਲੱਗਦਾ ਵੀ ਇਸ ਜਿਹੜੀ ਸਾਰੀ ਐਕਸਰਸਾਈਜ਼ ਕਰ ਰਹੇ ਹੈ ਇਸ ਦੇ ਵਿੱਚ ਪਾਣੀ ਦਾ ਮਸਲਾ, ਜਿੱਦਾਂ ਤੁਸੀਂ ਸਾਨੂੰ ਬੜੇ ਅੱਛੇ ਤਰੀਕੇ ਨਾਲ ਦੱਸਿਆ, ਦਰਸ਼ਕਾਂ ਨੂੰ ਦੱਸਿਆ, ਸਿਰਫ 10 ਦਿਨ ਦਾ ਮਸਲਾ ਹੈ, 21 ਮਈ ਨੂੰ ਇਹ ਵੈਸੇ ਹੀ ਨਵਾਂ ਕੈਲੰਡਰ ਬਣਨਾ, ਉਸ ਹਿਸਾਬ ਨਾਲ ਸਾਰਾ ਰਿਜ਼ੋਲਵ ਹੋ ਜਾਏਗਾ। ਇਹ ਆਖਿਰ ਇੰਨੇ 8-10 ਦਿਨ ਦੇ ਲਈ ਕਰਨਾ ਕੀ ਚਾਹੁੰਦੇ, ਦਿਖਾਣਾ ਕੀ ਚਾਹੁੰਦੇ ਤੁਹਾਨੂੰ ਇਹਦਾ? ਕਿਉਂਕਿ ਤੁਸੀਂ ਬੜੇ ਸੀਨੀਅਰ ਜਰਨਲਿਸਟ ਹੋ, ਤੁਸੀਂ punjab ਦੇ ਵਿੱਚ ਹਰ ਡਿਸਟ੍ਰਿਕਟ ਦੇ ਵਿੱਚ ਰਹੇ ਹੋ, ਟਾਈਮਸ ਆਫ ਇੰਡੀਆ 'ਚ ਵੀ ਤੁਸੀਂ ਕੰਮ ਕੀਤਾ ਔਰ ਅੱਛੇ ਅੱਛੇ ਅਖਬਾਰਾਂ ਦੇ ਵਿੱਚ ਤੁਸੀਂ ਅੱਛੇ ਸਾਰਾ ਰਹੇ ਹੋ, ਤੁਹਾਨੂੰ ਕਿਆ ਪੋਲੀਟੀਕਲ ਐਂਗਲ ਕੀ ਨਜ਼ਰ ਆਉਂਦਾ?
ਪੋਲੀਟੀਕਲ ਐਂਗਲ ਇਹਦੇ ਚ ਸਤਿੰਦਰ ਜੀ ਸਿੱਧਾ ਸਿੱਧਾ ਨਜ਼ਰ ਆ ਰਿਹਾ ਹੈ ਕਿ ਆਮ ਆਦਮੀ ਪਾਰਟੀ ਨੇ ਪਿਛਲੇ 3 ਸਾਲਾਂ 'ਚ ਜਿਸ ਤਰ੍ਹਾਂ ਕਲੇਮ ਆ ਰਿਹਾ ਹਰਿਆਣੇ ਵੱਲੋਂ 9000 ਕਿਊਸਿਕ ਵਾਟਰ ਵੀ ਰਿਲੀਜ਼ ਕੀਤਾ ਅਪ੍ਰੈਲ 'ਚ, ਮਈ 'ਚ ਵੀ 9000, ਹੁਣ ਉਹ ਕਰ ਰਹੇ ਨੇ ਰਿਲੀਜ਼ 4000 ਤੇ 500 ਕਿਊਸਿਕ।
ਠੀਕ, ਮਈ 'ਚ
ਸੋ hariyana ਕਹਿ ਰਿਹਾ ਕਿ ਜਿਹੜਾ ਤੁਸੀਂ ਮੈਨੂੰ ਪਹਿਲਾਂ 3 ਸਾਲ ਦੇ ਰਹੇ ਸੀਗੇ ਓਨਾ ਕੁ ਤੇ ਦੇ ਦਿਓ, ਹੋਰ ਦੇ ਦਿਓ।
ਹੂੰ
ਲੇਕਿਨ ਆਮ ਆਦਮੀ ਪਾਰਟੀ ਨੇ ਹੁਣ ਸਡਨਲੀ ਇੱਕ ਡਿਸਾਈਡ ਕਰ ਲਿਆ ਕਿ ਨਹੀਂ, ਅਸੀਂ ਇਹਨੂੰ ਇੱਕ ਇਸ਼ੂ ਬਣਾਉਣਾ ਹੈ। ਇਹਦਾ ਕਿਤੇ ਨਾ ਕਿਤੇ ਕਨੈਕਸ਼ਨ ਮੈਨੂੰ ਲੱਗਦਾ ਹੈ ਕਿ ਦਿੱਲੀ ਕਿਉਂਕਿ ਆਮ ਆਦਮੀ ਪਾਰਟੀ ਦੇ ਹੱਥੋਂ ਨਿਕਲ ਗਈ ਹੈ।
ਠੀਕ ਹੈ,
ਪਹਿਲਾਂ ਇਹ ਹੁੰਦਾ ਸੀਗਾ ਕਿ ਇਸ ਪਾਣੀ ਦਾ ਕੁਝ ਹਿੱਸਾ ਦਿੱਲੀ ਜਾਂਦਾ ਸੀਗਾ, ਇਸ ਕਰਕੇ ਇੱਥੋਂ ਰੌਲਾ ਨਹੀਂ ਸੀ ਪੈਂਦਾ।
ਠੀਕ ਹੈ,
ਹੁਣ ਕਿਉਂਕਿ ਦਿੱਲੀ ਵੀ ਆਮ ਆਦਮੀ ਪਾਰਟੀ ਦੇ ਹੱਥੋਂ ਨਿਕਲ ਗਈ ਹੈ ਤੇ ਇਸ ਕਰਕੇ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ punjab ਦੇ ਅੰਦਰ ਖਾਮੁਖਾ ਪਾਣੀ ਦਾ ਮੁੱਦਾ ਖੜਾ ਕਰਨਾ ਚਾਹੁੰਦੀ ਹੈ, ਤਾਂ ਕਿ ਕਿਉਂਕਿ ਹੁਣ ਸਾਨੂੰ ਪਤਾ ਹੈ ਕਿ 2027 ਚ ਇਲੈਕਸ਼ਨ ਆ ਰਹੇ ਨੇ ਤੇ ਥੋੜਾ ਜਿਹਾ ਇਮੋਸ਼ਨਲ ਉਹਨੂੰ ਕਰਨ। ਪਰ ਇਹ ਸਾਰੀ ਚੀਜ਼ ਦਾ ਮੇਰਾ ਪਰਪਸ ਇੰਨਾ ਕੀ ਸਮਝਾਉਣ ਦਾ ਹੈਗਾ ਕਿ ਇਹ ਸਿਰਫ ਮਈ 21 ਤੱਕ ਚੱਲਣਾ ਹੈਗਾ। ਲੇਕਿਨ ਆਮ ਆਦਮੀ ਪਾਰਟੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਇੱਕ ਸਿਆਸਤ ਕਰ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਸੀਐਮ bhagwant mann ਉੱਥੇ ਡੈਮ ਤੇ ਗਏ ਨੇ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਇੱਥੇ ਆਮ ਆਦਮੀ ਪਾਰਟੀ ਦੇ ਵਰਕਰ ਸਿਕਿਉਰਿਟੀ ਕਰਨਗੇ, ਜਿਸ ਤਰ੍ਹਾਂ ਉਹਨਾਂ ਨੇ punjab ਪੁਲਿਸ ਦੀ ਡਿਪਲੋਇਮੈਂਟ ਕੀਤੀ ਹੈ, ਜਿਹਦੇ ਬਾਰੇ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਾਈ ਕੋਰਟ ਦੇ ਅੰਦਰ, punjab ਹਾਈ ਕੋਰਟ ਦੇ ਅੰਦਰ, Punjab and Haryana high court ਦੇ ਅੰਦਰ ਇੱਕ ਪਟੀਸ਼ਨ ਵੀ ਪੈ ਗਈ ਹੈ ਕਿ punjab ਪੁਲਿਸ ਉੱਥੋਂ ਹਟਾਈ ਜਾਏ ਤੇ ਸੈਂਟਰ ਦੀ CISF ਜਾਂ ਜੋ ਵੀ ਫੋਰਸ ਹੈਗੀ ਉਹ ਲਗਾਈ ਜਾਏ, ਕਿਉਂਕਿ ਇਹ ਸਾਰੀ ਸਟੇਟਾਂ ਨੂੰ ਇਨਵੋਲਵ ਕਰਦਾ ਹੈ ਮਸਲਾ, ਇਹ ਸਿਰਫ punjab ਦਾ ਮਸਲਾ ਨਹੀਂ ਹੈਗਾ। ਤੇ ਉਹ ਇਸ ਤਰ੍ਹਾਂ ਦੀ ਜਿਹੜੀ ਕੰਟਰੋਵਰਸੀ ਹੈਗੀ ਕਿਤੇ ਨਾ ਕਿਤੇ ਇਹਦੀ ਪੋਲੀਟੀਕਲ ਰੰਗਤ ਜ਼ਰੂਰ ਨਜ਼ਰ ਆਉਂਦੀ ਹੈਗੀ ਹੈ, ਜਿਹੜੀ ਕਿ ਬੜੀ ਮੰਦਭਾਗੀ ਹੈ। ਮੰਦਭਾਗੀ ਇਸ ਕਰਕੇ ਹੈ ਕਿਉਂਕਿ ਪਾਣੀ ਜਿਹੜਾ ਹੈਗਾ ਉਹ ਹੁਣ ਜਿਸ ਤਰ੍ਹਾਂ hariyana ਪ੍ਰੋਜੈਕਟ ਕਰ ਰਿਹਾ ਕਿ ਮੇਰੇ 6-7 ਜ਼ਿਲ੍ਹੇ ਨੇ ਜਿਹੜੇ ਉਹ ਜਿੱਥੇ ਪਾਣੀ, ਪੀਣ ਦਾ ਪਾਣੀ ਵੀ ਨਹੀਂ ਜਾ ਰਿਹਾ। ਇਸ ਤਰ੍ਹਾਂ ਦੀ ਹਾਲਤ 'ਚ ਮੈਨੂੰ ਲੱਗਦਾ ਹੈ ਕਿ ਬਜਾਏ ਕੋਰਟ ਦੇ ਇਹਨਾਂ ਦੋਨਾਂ ਇੰਜੀਨੀਅਰਸ ਨੂੰ, ਦੋਨਾਂ ਸਟੇਟਸ ਦੇ ਬੰਦਿਆਂ ਨੂੰ ਥੋੜਾ ਜਿਹਾ ਇੱਕ ਵਿਜ਼ਨ ਲੈ ਕੇ ਤੇ ਰਿਜ਼ੋਲਵ ਕਰ ਲੈਣਾ ਚਾਹੀਦਾ ਸੀਗਾ ਇਹ ਮਸਲਾ।
ਜਿਹੜੀ ਤੁਹਾਡੀ ਗੱਲ ਤੋਂ ਇਹੀ ਨਜ਼ਰ ਆਉਂਦਾ ਵੀ ਬਿਟਵੀਨ ਦਾ ਲਾਈਨਸ ਇਹਦੇ ਵਿੱਚ ਕੋਈ ਐਸੀ ਗੱਲ ਨਹੀਂ ਸੀਗੀ, ਪਰੰਤੂ ਸਿਰਫ ਪੋਲੀਟੀਕਲ ਰੰਗਤ ਦੇਣ ਦੇ ਲਈ, ਕਿਉਂਕਿ 22 ਦੇ ਵਿੱਚ ਸਰਕਾਰ ਬਣੀ ਸੀ ਆਪ ਪਾਰਟੀ ਦੀ, 22, 23, 24, 3 ਸਾਲ ਇਹਨਾਂ ਨੇ ਕੁਝ ਨਹੀਂ ਕੀਤਾ, ਉਹ ਚੱਲਦਾ ਰਿਹਾ ਪਾਣੀ। ਹੁਣ 25ਵੇਂ ਸਾਲ ਦੇ ਵਿੱਚ, 25ਵੇਂ ਦੇ ਵਿੱਚ ਇਹ ਕਰਨ ਲੱਗੇ ਆ। ਔਰ ਕਿਉਂਕਿ ਕਿਤੇ ਨਾ ਕਿਤੇ ਪਹਿਲਗਾਮ ਦੇ ਇਸ਼ੂ ਤੋਂ ਬਾਅਦ ਵੀ ਪਾਣੀ ਦਾ ਜਿਹੜਾ ਕੁਝ ਇਸ਼ੂ ਤੁਸੀਂ ਪਿਛਲੀ ਵਾਰੀ ਅਸੀਂ ਡਿਸਕਸ ਕੀਤਾ ਸੀ, ਕੁਛ ਨਾ ਕੁਛ ਚੱਲ ਰਿਹਾ, ਤੇ ਸਾਡੇ ਦਰਸ਼ਕਾਂ ਨੂੰ ਮੈਨੂੰ ਲੱਗਦਾ ਗੱਲ ਸਮਝ ਵੀ ਆ ਗਈ ਹੋਗੀ ਵੀ ਬਿਟਵੀਨ ਦਾ ਲਾਈਨਸ ਆਖਿਰ bhagwant mann ਦੀ ਆਪ ਪਾਰਟੀ ਜਾਂ ਉਹਨਾਂ ਦੇ ਜਿਹੜੇ ਹੋਰ ਨੇਤਾ ਕੀ ਕਰਨਾ ਚਾਹੁੰਦੇ ਆ ਔਰ ਕਿਸ ਇਸ਼ੂਜ਼ ਨੂੰ ਲੈ ਕੇ ਉਛਾਲਣਾ ਚਾਹੁੰਦੇ, ਜਿਸ ਦਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਸਰੋਕਾਰ ਨਹੀਂ ਹੈ, ਕਿਉਂਕਿ ਅਜੇ ਜੀ ਨੇ ਦੱਸਿਆ ਹੀ ਹੈ ਵੀ 21।
ਦੇਖੋ ਇਹਦੇ ਚ
ਹਾਂਜੀ ਸਰ,
ਸੌਰੀ ਮੈਂ ਤੁਹਾਨੂੰ ਇੰਟਰਫੇਅਰ ਕਰ ਰਿਹਾ। punjab ਦਾ ਬਾਰ-ਬਾਰ ਇਹ ਵੀ ਕਹਿਣਾ ਆ ਰਿਹਾ ਕਿ punjab ਦੇ ਅੰਦਰ bhakhda ਡੈਮ ਦਾ ਜਿਹੜਾ ਲੈਵਲ ਹੈ ਉਹ ਬੜਾ ਥੱਲੇ ਚਲਾ ਗਿਆ। ਬਾਕੀ ਉਹਦੇ ਨਾਲ ਪੌਂਗ ਡੈਮ ਨੂੰ ਵੀ ਜੋੜਦੇ ਨੇ, ਉਹਦਾ ਪੌਂਗ ਡੈਮ ਦਾ ਪਾਣੀ ਦਾ ਸਾਡੇ ਨਾਲ ਕੋਈ ਮਤਲਬ ਨਹੀਂ ਹੈਗਾ, ਮਤਲਬ hariyana ਦਾ, ਤੇ ਨਾ ਰਣਜੀਤ ਸਾਗਰ ਡੈਮ ਦਾ ਕੋਈ ਮਤਲਬ ਹੈ।
ਕੋਈ ਰਿਲੇਸ਼ਨ ਨਹੀਂ। ਠੀਕ ਹੈ,
ਤੇ hariyana ਨੇ ਫਿਰ ਵੀ ਦੱਸਿਆ ਹੈਗਾ ਕਿ ਇਸ ਵੇਲੇ 1456 ਫੀਟ ਦੇ ਆਲੇ ਦੁਆਲੇ, ਮੇਰੀ ਫਿਗਰ ਥੋੜੀ ਗਲਤ ਵੀ ਹੋ ਸਕਦੀ ਹੈ ਪਰ ਮੈਨੂੰ ਆਫ ਹੈਂਡ ਇੰਨਾ ਕੁ ਯਾਦ ਆ ਰਿਹਾ, ਲੈਵਲ ਹੈਗਾ ਜਿਹੜਾ ਕਿ ਬੜਾ ਲੋ ਹੈਗਾ। ਲੇਕਿਨ ਇੱਕ ਆਰਗੂਮੈਂਟ ਇਹ ਵੀ ਆ ਰਿਹਾ ਕਿ ਇਹ ਤੋਂ ਜ਼ਿਆਦਾ ਲੋ ਵੀ ਜਦੋਂ ਹੁੰਦਾ ਸੀ 2018 ਚ, 2019 ਚ, ਉਦੋਂ ਵੀ hariyana ਨੂੰ ਪਾਣੀ ਜਿਹੜਾ ਸੀਗਾ, ਇਹ ਲੋੜੀਂਦਾ ਪਾਣੀ ਜਿਹੜਾ ਸੀਗਾ ਇਹ ਪੀਣ ਦੇ ਲਈ ਇਹ ਮਿਲਦਾ ਰਹਿੰਦਾ ਸੀ।
ਠੀਕ।
ਤੋ ਇਹ ਜਿਹੜਾ ਕ੍ਰਾਈਸਿਸ ਹੈ ਇਹ ਹੁਣ punjab ਪਹਿਲਾਂ ਤੇ ਰਿਲੇਟ ਕਰ ਰਿਹਾ ਕਿ ਉਹ ਆਪਣਾ bhakhda ਡੈਮ ਦਾ ਲੈਵਲ ਥੱਲੇ ਚਲਾ ਗਿਆ। ਉਹਦੇ ਲਈ ਵੀ ਮੈਂ ਕਿਸੇ hariyana ਦੀ ਤਰਫਦਾਰੀ ਨਹੀਂ ਕਰ ਰਿਹਾ, ਲੇਕਿਨ ਮੈਨੂੰ ਦੁੱਖ ਹੁੰਦਾ ਵੀ ਇਹ ਛੋਟੀ ਜਿਹੀ ਗੱਲ ਤੇ ਦੋ states are, why should they enter into a problem? Problem ਤੇ ਆਮ ਆਦਮੀ ਨੂੰ ਹੋਣੀ ਹੈ, ਆਮ ਆਦਮੀ ਪਾਰਟੀ ਨੂੰ ਨਹੀਂ, ਆਮ ਆਦਮੀ ਮਤਲਬ ਜਿਹੜਾ hariyana ਚ ਜਿਹਦੇ ਕੋਲ ਪਾਣੀ ਦੀ ਬੂੰਦ ਜਾਂਦੀ ਹੈ, ਜਿਹਦੇ ਕੋਲ ਪਾਣੀ ਜਾਂਦਾ ਉਹਦੇ ਲਈ ਹੈ, ਤੇ ਦਿੱਲੀ ਲਈ ਹੈ, ਰਾਜਸਥਾਨ ਲਈ ਵੀ ਹੈ। ਤੋ ਇਹ ਸਾਰੀ ਜਿਹੜੀ ਗੱਲ ਹੈਗੀ ਹੈ ਇਹ ਇਸੇ ਸਾਲ ਹੀ ਕਿਉਂ ਖਤਮ, ਇਸੇ ਸਾਲ ਹੀ ਕਿਉਂ ਖੜੀ ਹੋਈ? ਇਹ ਸ਼ੁਰੂ ਤੋਂ ਇਹ ਫਲੋ ਚੱਲਦਾ ਆ ਰਿਹਾ। ਇਹ 10-15 ਦਿਨ ਦਾ ਫਲੋ ਹੁੰਦਾ 9000 ਕਿਊਸਿਕਸ ਦਾ ਜਾਂ 8500 ਦਾ ਜਾਂ 5000 ਦਾ, ਮਤਲਬ ਵਟਐਵਰ।
ਤੇ ਇਹ ਚੱਲਦਾ ਹੈ, 21 ਮਈ ਤੋਂ ਬਾਅਦ ਕੈਲੰਡਰ ਬਦਲ ਜਾਂਦਾ ਹੈ। ਉਹ ਜਿਹੜਾ ਪਾਣੀ ਐਕਸਟਰਾ ਗਿਆ ਹੁੰਦਾ ਹੈ, ਉਹ ਵਾਪਸ ਆ ਜਾਂਦਾ ਹੈ। ਵਾਪਸ ਮੈਨੂੰ ਨਹੀਂ ਪਤਾ ਟੈਕਨੀਕਲੀ ਕਿਸ ਤਰ੍ਹਾਂ ਆਉਂਦਾ, ਲੇਕਿਨ ਇੰਜੀਨੀਅਰਸ ਨੇ ਦੱਸਿਆ ਕਿ ਇਹ ਵਾਪਸ ਅਸੀਂ ਰਿਟਰੀਵ ਕਰ ਲੈਂਦੇ ਹਾਂ। ਸੋ ਕੰਟਰੋਵਰਸੀ ਜਿਹੜੀ ਹੈਗੀ ਹੈ, ਇਹਦੀ ਪੋਲੀਟੀਕਲ ਰੰਗਤ ਹੈਗੀ ਹੈ, ਡੈਫੀਨਿਟਲੀ ਪੋਲੀਟੀਕਲ ਰੰਗਤ ਹੈਗੀ ਹੈ ਤੇ ਖਾਮਖਾ ਕ੍ਰੀਏਟ ਕੀਤੀ ਜਾ ਰਹੀ ਹੈ। ਔਰ ਹੁਣ ਇਹ ਕੋਰਟ ਡਿਸਾਈਡ ਕਰੇਗੀ ਕਿ ਨਹੀਂ ਕਰੇਗੀ, ਕਿਉਂਕਿ ਹਾਈ ਕੋਰਟ 'ਚ ਚਲਾ ਗਿਆ ਕੇਸ ਕਿ Punjab Police should not be, ਮਤਲਬ ਗਾਰਡ ਨਹੀਂ ਕਰਨਾ ਚਾਹੀਦਾ bhakhda ਡੈਮ। ਅੱਜ punjab ਨੇ ਅਸੈਂਬਲੀ ਸੈਸ਼ਨ ਬੁਲਾਈ ਹੈ। ਅੱਜ ਉਹਨਾਂ ਨੇ ਰੈਜ਼ੋਲੂਸ਼ਨ ਕੀ ਪਾਸ ਕਰਦੇ ਨੇ, ਕੀ ਉਹ ਉੱਥੇ ਤੇ ਡਿਸਕਸ਼ਨ ਹੁੰਦੀ ਹੈ, ਕੀ ਸਟੈਂਡ ਲੈਂਦੇ ਨੇ, ਇਹ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ। ਉਹ ਤੋਂ ਬਾਅਦ hariyana ਨੇ ਕੀ ਸਟੈਂਡ ਲੈਣਾ। ਲੇਕਿਨ ਇਹ ਸਾਰੀ ਗੱਲ ਜਿਹੜੀ ਹੈਗੀ ਹੈ 10-12 ਦਿਨਾਂ ਦੀ ਹੈਗੀ ਹੈ। ਇਹਦੇ 'ਚ ਕੋਈ ਬਹੁਤਾ ਵੱਡਾ ਮੈਨੂੰ ਕੋਈ ਨਜ਼ਰ ਨਹੀਂ ਆਉਂਦਾ, ਕਿਉਂਕਿ ਸੈਂਟਰ ਨੇ ਵੀ ਜਿਹੜਾ ਡਾਇਰੈਕਟਿਵ ਦਿੱਤਾ ਹੈ, ਉਹ punjab ਨੂੰ ਇਹੀ ਕਿਹਾ ਹੈ ਵੀ ਤੁਸੀਂ 8,500 ਕਿਊਸਿਕ ਵਾਟਰ ਸਿਰਫ 8 ਦਿਨ ਲਈ ਦੇਣਾ ਹੈ। ਉਹ ਵੀ ਬੜਾ ਕੈਟੇਗੋਰੀਕਲੀ ਲੈਟਰ 'ਚ ਲਿਖਿਆ ਹੈ, 8 ਦਿਨ ਲਈ ਦੇਣਾ, ਕੋਈ ਬਹੁਤਾ ਇਹ ਨਹੀਂ ਹੈ ਕਿ ਸਾਰਾ ਸਾਲ ਦਿੰਦੇ ਰਹਿਣਾ। ਸੋ let us ਸੀ ਕਿ ਇਹ ਕੰਟਰੋਵਰਸੀ ਹੁਣ ਕਿੱਥੇ ਜਾਂਦੀ ਹੈ ਅੱਗੇ।
ਠੀਕ ਹੈ, ਹੁਣ ਅੱਜ ਜੀ ਤੁਸੀਂ ਅੱਜ ਬਹੁਤ ਚੰਗੇ ਤਰੀਕੇ ਨਾਲ ਦੱਸਿਆ ਵੀ ਕੰਟਰੋਵਰਸੀ ਹੈ ਕੀ, ਔਰ ਬਾਕੀ ਆਪਣੇ ਸਾਡੇ ਜਿਹੜੇ ਦਰਸ਼ਕ ਹੈ ਉਹਨਾਂ ਨੂੰ ਅਸੀਂ ਛੱਡਦੇ ਉਹਨਾਂ ਦੇ ਉੱਪਰ। ਤੇ ਮੇਰੀ ਸਾਰਿਆਂ ਨਾਲ ਰਿਕੁਐਸਟ ਹੈ ਵੀ ਸਾਨੂੰ ਜਿਹੜਾ ਦੇਖ ਰਿਹਾ ਲਾਈਕ ਕਰੇ, ਸ਼ੇਅਰ ਕਰੇ ਔਰ ਹੋ ਸਕੇ ਤਾਂ ਸਾਨੂੰ ਸਬਸਕ੍ਰਾਈਬ ਵੀ ਕਰੇ। ਅਜੇ ਜੀ, ਤੁਸੀਂ ਸਾਡੇ ਕੋਲ ਬਾਰ-ਬਾਰ ਤੁਸੀਂ ਆਉਂਦੇ ਹੋ ਤੇ ਸਾਨੂੰ ਬਹੁਤ ਅੱਛਾ ਲੱਗਦਾ ਤੁਹਾਡੇ ਨਾਲ ਗੱਲਬਾਤ ਕਰਕੇ ਤੇ Thank you.
Thank you. Thank you.
ਸਤਿ ਸ਼੍ਰੀ ਅਕਾਲ।